ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਚੰਡੀਗੜ੍ਹ ਧਰਨਾ ਪ੍ਰਦਰਸ਼ਨ ਅਤੇ ਰੋਸ ਮਾਰਚ ਤੋਂ ਪਹਿਲਾਂ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਕਿਸਾਨ ਆਗੂਆਂ ਨੂੰ ਦੇਰ ਰਾਤ ਕੇਂਦਰੀ ਜੇਲ੍ਹ bathinda ਤੋਂ ਰਿਹਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ bathinda ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਜਗਜੀਤ ਸਿੰਘ ਜੋਗੇਵਾਲਾ ਤੇ ਪਰਮਜੀਤ ਕੌਰ ਕੋਟੜਾ ਨੂੰ ਦੇਰ ਰਾਤ ਰਿਹਾ ਕਰ ਦਿੱਤਾ ਗਿਆ। ਜੇਲ੍ਹ ਵਿੱਚੋਂ ਬਾਹਰ ਆਏ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਇਹ ਸੰਘਰਸ਼ ਹੋਰ ਤਿੱਖਾ ਹੋਵੇਗਾ ਤੇ ਉਹ ਆਪਣੀਆਂ ਮੰਗਾਂ ਦੇ ਲਈ ਆਵਾਜ਼ ਚੁੱਕਦੇ ਰਹਿਣਗੇ।
ਦੇਖੋ ਜੀ, ਉਹ ਤਾਂ ਜਦੋਂ ਅਹ, ਸੂਬਾ ਕਮੇਟੀਆਂ ਦਾ ਜਾਂ ਸੰਯੁਕਤ ਮੋਰਚੇ ਦਾ ਜੋ ਫੈਸਲਾ ਹੋਇਆ ਹੋਊ, ਉਹਦੇ ਮੁਤਾਬਕ ਹੀ ਛੱਡਿਆ ਨਾ।
ਹਾਂਜੀ
ਉਹਦੇ ਵੀ ਗਿਆਰਾਂ ਵਜੇ ਬਾਰਾਂ ਵਜੇ ਇੱਥੇ ਲਿਆ ਕੇ ਵਾੜਿਆ ਸੀ ਖੱਜਲ ਖੁਆਰ ਕਰਕੇ ਥਾਣਿਆਂ 'ਚ। ਅੱਜ ਵੀ ਇਹ ਫਿਰ ਰਾਤ ਨੂੰ ਛੱਡ ਰਹੇ ਐ।
ਲੋਕਾਂ ਦੀ ਅਖੀਰ ਤੱਕ ਜਿੱਤ ਹੋਣੀ ਹੈ, ਜਿੱਤ ਹੁੰਦੀ ਆਈ ਹੈ। ਅਸੀਂ ਇਸ ਜਿੱਤ ਵਾਸਤੇ ਲੜਾਂਗੇ। ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ, ਸਾਡੇ ਮੁਲਾਜ਼ਮਾਂ ਵਾਸਤੇ, ਸਾਡੀਆਂ ਜਿੰਨੀਆਂ ਜਥੇਬੰਦੀਆਂ ਲੜ ਰਹੀਆਂ ਆਪਦੀ ਮਿਹਨਤ ਵਾਸਤੇ, ਅਸੀਂ ਉਹਨੂੰ ਰੰਗ ਲਿਆਵਾਂਗੇ, ਉਹ ਮਿਹਨਤ ਰੰਗ ਲਿਆਊਗੀ। ਸਾਡੀਆਂ ਜਥੇਬੰਦੀਆਂ ਲੜਨੀਆਂ, ਇਸ ਤਰ੍ਹਾਂ ਹੀ ਜਿੱਤਦੀਆਂ ਰਹਿਣੀਆਂ। ਇਸ ਕਰਕੇ ਅਸੀਂ ਅੱਜ ਵੀ ਇੱਥੋਂ ਬਠਿੰਡੇ ਦੀ ਜੇਲ੍ਹ ਚੋਂ ਸਾਡੇ ਪ੍ਰਧਾਨ ਨੂੰ, ਸਾਡੇ ਬਠਿੰਡੇ ਜ਼ਿਲ੍ਹੇ ਦਾ ਆਗੂ ਆ ਇਹ, ਇਹਨੂੰ ਇੱਥੋਂ ਲੈ ਚੱਲੇ ਹਾਂ। ਅਸੀਂ ਸਾਡੇ ਆਪਦੇ ਜ਼ੋਰ ਤੇ, ਸਾਡੇ ਜਥੇਬੰਦੀਆਂ ਦੇ ਦਮ ਤੇ ਅਸੀਂ ਇੱਥੋਂ ਨੂੰ ਨਿਕਲ ਨਿਕਾਲ ਕੇ ਲੈ ਕੇ ਗਏ ਆ। ਇਸ ਕਰਕੇ ਅਸੀਂ ਕਹਿੰਦੇ ਵੀ ਹਰ ਟਾਈਮ ਲੋਕਾਂ ਦੀ ਜਿੱਤ ਹੋਣੀ ਹੈ।
ਕੱਲ ਇਹ ਰਾਤ ਨੂੰ ਤਿੰਨ ਵਜੇ ਕੰਧਾਂ ਟੱਪ ਕੇ ਜਣੇ ਚੱਕ ਕੇ ਲਿਆਏ ਨੇ।
ਹਾਂਜੀ
ਪਹਿਲਾਂ ਅਸੀਂ ਬਾਹਰ ਨਹੀਂ ਖੋਲਿਆ, ਕੰਧਾਂ ਟੱਪ ਕੇ ਅੰਦਰ ਧੱਕੇ ਨਾਲ ਬਾਹਰ ਖਲੋ ਕੇ ਰਾਤ ਨੂੰ ਲੈ ਕੇ ਆਏ ਨੇ। ਉਦੋਂ ਬਾਅਦ ਸਾਨੂੰ ਸਿੱਧਾ ਇਹ ਬਠਿੰਡੇ ਲੈ ਕੇ ਆਏ। ਬਠਿੰਡੇ ਵੀ ਸਾਨੂੰ ਇਹ ਲੈਣ ਜਿਹੜਾ ਕੋਲੇ ਉਹ ਹੈਗਾ ਗਾ, ਉੱਥੇ ਅਸੀਂ ਨੂੰ ਲੈ ਕੇ ਆਏ, ਉੱਥੇ ਸਾਨੂੰ ਰੱਖਿਆ ਸਾਰਾ ਦਿਨ ਤੇ ਤਿੰਨ ਵਜੇ ਤੋਂ ਬਾਅਦ ਸਾਨੂੰ ਜਿਹੜਾ ਥਰਮਲ ਕੋਲੇ ਥਾਣਾ ਉੱਥੇ ਲੈ ਗਏ।
ਹੂੰ
ਉਦੋਂ ਬਾਅਦ ਸਾਨੂੰ ਇਹ ਰਾਤ ਨੂੰ ਜਣੇ ਗਿਆਰਾਂ ਬਾਰਾਂ ਵਜੇ ਸਾਨੂੰ ਇੱਥੇ ਐਸੇ ਵੇਲੇ ਛੱਡ ਕੇ ਗਏ ਨੇ ਤੇ ਅੱਜ ਵੀ ਐਸੇ ਵੇਲੇ ਸਾਨੂੰ ਛੱਡ ਰਹੇ ਨੇ। ਜਣੇ ਦਿਨੇ ਦਿਨੇ ਇਹਨਾਂ ਦੀ ਬਿਉਂਤ ਸੀ ਵੀ ਰਾਤ ਰਾਤ ਨੂੰ ਲੈ ਜਾਈਏ, ਦਿਨੇ ਜੇ ਆਉਂਦੇ ਨੇ ਨਾਅਰੇ ਲਾਉਂਦੇ ਆਉਣਗੇ, ਪਤਾ ਲੱਗੂ ਸਾਡੇ ਹੌਸਲੇ ਬੁਲੰਦ ਨੇ, ਇਸ ਕਰਕੇ ਸਾਨੂੰ ਹੁਣ ਛੱਡ ਰਹੇ। ਛਿੜਕ ਨਹੀਂ ਸਕਦੇ, ਇਹਨਾਂ ਨੂੰ ਹੁੰਦਾ ਵੀ ਆਗੂਆਂ ਨੂੰ ਚੱਕ ਲਓ ਜਾਂ ਔਰਤਾਂ ਨੂੰ ਚੱਕ ਲਓ, ਪਰ ਉਦੋਂ ਦੁੱਗਣੇ ਤਿੱਗਣੇ ਹੋ ਕੇ ਜਾਂਦੇ ਨੇ। ਹੌਸਲੇ ਬੁਲੰਦ ਨੇ ਹੁਣ ਵੀ ਤੇ ਲੋਕਾਂ ਦੇ ਵੀ।
ਕੁਛ ਇੱਕ ਗੱਲ ਹੋਰ ਆ ਭੈਣ, ਜਿਵੇਂ ਤੁਸੀਂ ਔਰਤ ਹੋਗੇ, ਕੁਛ ਕਈ ਵਾਰੀ ਔਰਤਾਂ ਡਰ ਜਾਂਦੀਆਂ ਨੇ, ਉਹਨਾਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰਾਂ 'ਚ ਬੈਠੀਆਂ ਵਿਚਾਰੀਆਂ ਬਹੁਤ ਜ਼ਿਆਦਾ ਮਤਲਬ ਹਜੇ ਤੱਕ ਡਰ ਦੇ ਵਿੱਚ ਹੈ ਵੀ ਪਤਾ ਨਹੀਂ ਜੇਲ੍ਹ ਚੱਕ ਲਿਆ ਕੀ ਗੱਲ ਹੋ ਜਾਊਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ?
ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਜੀ ਹੌਸਲੇ ਬੁਲੰਦ ਰੱਖਣੇ ਚਾਹੀਦੇ ਆ, ਉਹਦੇ ਹੱਕਾਂ ਦੀ ਖਾਤਰ ਲੜਨਾ ਚਾਹੀਦਾ। ਤੇ ਪਰ ਕੁਛ ਔਰਤਾਂ ਆਉਂਦੀਆਂ ਵੀ ਨੇ ਆਪਣੇ ਨਾਲ ਬਹੁਤ ਸਾਰੀਆਂ, ਜਿਹੜੀਆਂ ਦੇ ਹੌਸਲੇ ਬੁਲੰਦ ਨੇ, ਜੇਲ੍ਹਾਂ ਵੀ ਜਾਂਦੀਆਂ, ਥਾਣਿਆਂ 'ਚ ਵੀ ਜਾਂਦੀਆਂ, ਗ੍ਰਿਫਤਾਰੀਆਂ ਵੀ ਦਿੰਦੀਆਂ। ਬਹੁਤ ਸਾਰੀਆਂ ਸਾਡੀਆਂ ਭੈਣਾਂ ਪਹਿਲਾਂ ਵੀ ਆਉਂਦੀਆਂ, ਹੁਣ ਵੀ ਆਉਂਦੀਆਂ। ਕੁਛ ਔਰਤਾਂ ਹਲੇ ਚੱਲ ਨਹੀਂ ਵੀ ਉੱਠੀਆਂ, ਹੌਲੀ ਹੌਲੀ ਸਭ ਨੂੰ ਇਹ ਜਾਣਕਾਰੀ ਜਦੋਂ ਆਉਣ ਲੱਗ ਗਈ ਉੱਠਣਗੀਆਂ ਜ਼ਰੂਰ।
ਦੱਸ ਦਈਏ ਕਿ ਬੀਤੇ ਕੱਲ ਯਾਨੀ ਕਿ ਪੰਜ ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਮੋਰਚਾ ਲਗਾ ਕੇ ਪ੍ਰਦਰਸ਼ਨ ਕਰਨਾ ਸੀ, ਪਰ ਇਸ ਧਰਨੇ ਤੇ ਰੋਸ ਪ੍ਰਦਰਸ਼ਨ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਿਸਾਨ ਆਗੂਆਂ ਦੇ ਘਰ ਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਕਿਸਾਨ ਆਗੂਆਂ ਦੀ ਗ੍ਰਿਫਤਾਰੀਆਂ ਹੋਈਆਂ ਸੀ ਤੇ ਇਸੇ ਛਾਪੇਮਾਰੀ ਦੇ ਚੱਲਦਿਆਂ bathinda ਜ਼ਿਲ੍ਹੇ ਵਿੱਚ ਡੇਢ ਦਰਜਨ ਦੇ ਕਰੀਬ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। jagbani ਟੀਵੀ ਦੇ ਲਈ bathinda ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।